ਫੜ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਲਓ ਜੀ ਬਾਈ, ਅੱਜ ਆਪਾਂ ਸਾਰੇ ਨਵੇਂ ਹੀ ਛੱਡਣੇ ਆ। ਅੱਜ ਉੱਡਦਾ ਕਬੂਤਰ ਕੋਈ ਨਹੀਂ ਛੱਡਣਾ। ਲੈ ਜੋ ਛੱਡ ਦੇ, ਫਿਰ ਦੂਜੇ ਵੀ ਕੱਢ ਕੱਢ ਛੱਡੀ ਚੱਲ। ਦੇ ਦੇ, ਦੇ ਦੇ ਲਾ ਦੂਜੇ ਦਾ ਵੀ ਨਾਲ ਦੀ ਨਾਲ ਛੱਡੀ ਚੱਲ। ਤੇ ਬਾਈ ਜੀ ਦੂਜੇ ਕਰਤੇ ਵਾਰੀ ਤੇ, ਕਿਉਂਕਿ ਉੱਡਦੇ ਜ਼ਿਆਦੇ ਕਰਕੇ ਤੇ ਫਿਰ। ਨਹੀਂ, ਨਹੀਂ, ਨਹੀਂ। ਡੋਰ ਲਾ ਕੇ ਪਾ ਦੇ। ਲਓ ਜੀ ਬਾਈ ਜੀ, 10 ਛੱਡਤੇ ਬੱਚੇ। ਤੇ ਤਾਇਆ ਸਰੋਂ ਦਾ ਕਰੀ ਜਾਂਦਾ, ਨਿਬੇੜੀ ਜਾਂਦਾ। ਸਰੋਂ ਡਾ ਕੇ ਰੱਖ ਦਿਆਂਗੇ ਤੇ ਮੁੜ ਕੇ ਡਰਮ ਡਰੁਮ ਵਿਹਲੇ ਕਰਕੇ ਤੇ ਨਿਬੇੜ ਦਿਆਂਗੇ ਕੰਮ ਤੇ ਘੇਰਾ ਘੂਰਾ ਫੇਰ ਵੱਢ ਕੇ ਨਿਬੇੜ ਦਿਆਂਗੇ। ਲਓ ਜੀ ਬਾਈ, ਦੋ ਛਤਰੀਆਂ ਨਿੱਕੀਆਂ ਤੇ ਇੱਕ ਵੱਡੀ ਤੇ ਆ ਜਾਂਦੇ ਕਬੂਤਰ। ਸਾਰੇ ਹੀ ਨਵੇਂ ਆ, A to Z ਹੀ। ਜੀ ਬਾਈ ਜੀ, ਆਪਣੇ ਦੋ ਕਬੂਤਰ ਰਹਿ ਗਏ। ਅੱਛੇ ਜੀ, ਇਹਨਾਂ 'ਚ ਦੋ ਕੁ ਵੱਡੇ ਪਾ ਤੇ ਦੋ ਤਿੰਨ ਬੱਚੇ ਆ। ਤੇ ਦੋ ਹੁਣ ਬਾਹ ਲਿਆਂਦਾ, ਟੂਸਿਆਂ ਵਾਲਾ ਹੀ ਬਾਹ ਲਿਆਂਦਾ ਤੇ ਨੀਲਾ ਹੀ ਬਾਹ ਲਿਆਂਦਾ ਤੇ ਹੁਣ ਝਾਲਰ ਬਗਲ ਵਾਲਾ ਤੇ ਬਗਲ ਪੂੰਝੇ ਵਾਲੀ ਉਹ ਰਹਿ ਗਈ ਦੋਵੇਂ। ਤੇ ਇਹਨਾਂ ਨੂੰ ਗੁੜ ਗੁੜ ਦੇ ਕੇ ਪਾਏ ਸੀ ਧੁੱਪੇ। ਬਾਈ ਜੀ, ਆਹ ਜਿਹੜੇ ਉੱਡ ਕੇ ਆਏ ਤੇ ਉਹ ਜਾਲ 'ਚ ਪਾਏ ਪਏ ਆ। ਇਹਨਾਂ 'ਚ ਦੋ ਬਦਾਮਾਂ ਵਾਲੇ ਆ, ਇੱਕ ਊਂ ਉੱਡ ਕੇ ਆਏ ਤੇ ਇੱਧਰ ਪਹਿਲਵਾਨ ਬੈਠੇ ਆ, ਬਦਾਮ ਦੇਈ ਜਾਂਦਾ ਜੋਤ ਤੇ ਜਿਹੜਾ ਕਬੂਤਰ ਚੁਗਦੇ ਨਹੀਂ। ਤੇ ਹੁਣ ਆਪਾਂ ਇਹਨਾਂ ਨੂੰ ਰੱਖ ਦਈਏ, ਪਾਣੀ ਰੱਖਣ ਲੱਗੇ ਆ, ਪਾਣੀ ਰੱਖ ਦਈਏ। ਤੇ ਇੱਕ ਰਹਿ ਗਿਆ ਬਾਈ ਨਵਾਂ, ਆ ਜਾਂਦਾ, ਆ ਜਾਂਦਾ। ਬਾਕੀ ਬਹਿ ਗਏ ਆ ਤੇ ਕੱਲ੍ਹ ਨੂੰ ਛੱਡਾਂਗੇ ਕਬੂਤਰੀਆਂ ਤੇ ਕੱਲ੍ਹ ਨੂੰ ਤਰੀਕ ਵੀ ਆ, ਛੱਡ ਕੇ ਕੋਈ ਛੇਤੀ ਮੁੜਨਾ ਪਊਗਾ ਵਕੀਲ ਨੂੰ ਕਹਿ ਕੇ। ਲਓ ਜੀ ਬਾਈ ਜੀ, ਇੱਥੇ ਮਾਤਾ ਦੀ ਸ਼ਿਕੰਡੀ ਤੇ ਥੌਲਾ ਪਾਉਂਦਾ, ਇੱਥੋਂ ਚੱਲੇ ਆ ਥੌਲਾ ਪਾਉਣ ਇਹਦੇ। ਤੇ ਬੰਦਾ ਆਪਣਾ ਘੇਰੇ ਘੂਰੇ ਵੱਢੀ ਜਾਂਦਾ ਤੇ ਆਪਾਂ ਇੱਧਰ ਥੌਲਾ ਪਾਉਣ ਆਏ ਸੀਗੇ।
ਜਾਈ ਜਾਂਦੇ ਆ ਪਿੰਡ ਨੂੰ, ਮਸ਼ੀਨਾਂ ਲੱਗੀਆਂ ਪਈਆਂ। ਲਓ ਜੀ ਬਾਈ, ਆਪਣਾ ਬੱਚਾ ਸੁੱਕ ਗਿਆ ਸੀ, ਆਹ ਬੱਚਾ ਗਿਆ ਮਰ। ਇਹਨਾਂ ਨੂੰ ਗੁੜ ਗੁੜ ਦੇ ਕੇ ਧੁੱਪੇ ਪਾਇਆ ਸੀ ਤੇ ਮੁੜ ਕੇ ਕਰਤਾ ਸੀ ਛਾਵੇਂ। ਤੇ ਚਲੋ ਵੀ ਇਹਨਾਂ ਨੂੰ ਕਬੂਤਰਾਂ ਨੂੰ ਕਰੀਏ ਖੁੱਡੇ 'ਚ। ਇਹਨਾਂ ਨੂੰ ਕਰਕੇ ਖੁੱਡੇ 'ਚ ਤੇ ਫਿਰ ਉਸ ਤੋਂ ਬਾਅਦ ਇੱਕ ਉਹ ਡਿੱਗ ਪੈਂਦਾ ਬੱਚਾ, ਜੋਤ ਬਦਾਮ ਦੇਈ ਜਾਂਦਾ ਵਾ, ਨਿਬੜੇ ਕੰਮ ਤਾਂ ਫਿਰ। ਲਓ ਜੀ ਬਾਈ ਜੀ, ਮੈਂ ਇੱਥੋਂ ਨਾ ਜਾਲ 'ਚ ਬੱਚੇ ਤਾੜਦਾ ਸੀ ਤੇ ਆਹ ਲੀਲਾ ਬੱਚਾ ਉੱਡ ਕੇ ਆ ਜਾਂਦਾ, ਇਹ ਨਿਕਲ ਗਿਆ। ਤੇ ਇਹਨਾਂ ਨੂੰ ਬਦਾਮ ਬਦੂਮ ਦੇ ਕੇ ਜੋਤ ਛੱਡੀ ਜਾਂਦਾ। ਤੇ ਉਹ ਸ਼ਟਰ ਤੇ ਬੱਚਾ ਬੈਠਾ ਨਿੱਕਾ ਸਾਲਾ, ਤੇ ਉਹ ਪਤਾ ਨਹੀਂ ਕਿਵੇਂ ਆਊਗਾ ਕਿ ਨਹੀਂ। ਆ ਜਾਂਦਾ ਨੀਲਾ ਬੱਚਾ। ਲਓ ਜੀ ਬਾਈ ਜੀ, ਦਾਣਾ ਪਾਣੀ ਪਾਉਣ ਲੱਗ ਪਏ ਆਪਾਂ। ਆਪਾਂ ਲੱਗ ਪਏ ਬਾਈ ਦਾਣਾ ਪਾਣੀ ਪਾਉਣ। ਦਾਣੇ ਪਾ ਕੇ ਤੇ ਮੁੜ ਕੇ ਜਨਰੇਟਰ ਚਲਾ ਕੇ ਤੇ ਇਹਨਾਂ ਨੂੰ ਪਾ ਦਿਆਂਗੇ ਆਪਾਂ ਪਾਣੀ। ਪਹਿਲਾਂ ਦਾਣੇ ਪਾਵਾਂਗੇ, ਫਿਰ ਉਸ ਤੋਂ ਬਾਅਦ ਪਾਵਾਂਗੇ ਪਾਣੀ। ਉਹ ਬੱਚਾ ਜੀ ਉੱਥੇ ਹੀ ਬੈਠਾ। ਲਓ ਜੀ, ਸਬਜ਼ੀ ਵਾਲਾ ਥਾਂ ਕਰਨ ਲੱਗ ਪਿਆ ਤਿਆਰ। ਤਾਂ ਉੱਧਰ ਤਾਇਆ ਘੇਰਾ ਵੱਢਿਆ ਸੀ, ਤਾਏ ਨੂੰ ਮੈਂ ਕਿਹਾ ਯਾਰ ਇੱਥੇ ਸਬਜ਼ੀ ਲਾਈਏ ਜਿਹੜੀ ਮਾੜੀ ਮੋਟ ਲੱਗਦੀ ਆ, ਭਿੰਡੀਆਂ ਭੁੰਡੀਆਂ ਗਵਾਰਾ ਗੂਰਾ ਲਾ ਦਿਆਂਗੇ, ਥਾਂ ਵਾਹਵਾ। ਉੱਥੋਂ ਸੇਧ ਲੈ ਕੇ ਤੇ ਇੰਨਾ ਥਾਂ ਸਾਰਾ ਪਿਆ। ਤੇ ਬੱਚਾ ਜਿਹਾ ਹੋ ਬੈਠਾ ਸਾਲਾ ਉੱਡਦਾ ਆਇਆ ਹੀ ਨਹੀਂ ਉਹ। ਤੇ ਇੱਥੇ ਨਾਲੇ ਕੱਦੂਆਂ ਦੇ ਵਿਰਲੇ ਵਿਰਲੇ ਬੀ ਲਾ ਦਿਆਂਗੇ ਤੇ ਨਾਲੇ ਲਾ ਦਿਆਂਗੇ ਭਿੰਡੀਆਂ ਗਵਾਰਾ। ਤੇ ਚੱਲ ਵਾਧੂ ਇੰਨਾ ਥਾਂ। ਤੇ ਲੋਕ ਕਣਕਾਂ ਦਾ ਬਈ ਪਾਈ ਜਾਂਦੇ ਪੜਥੂ, ਤੇ ਆਪਾਂ ਹੀ ਵੱਢਦੇ ਆਂ ਪਰਸੋਂ। ਉੱਧਰ ਤਾਇਆ ਘੇਰਾ ਵੱਢਿਆ, ਚੱਲ ਇੱਧਰ ਮੈਂ ਕੱਲ੍ਹ ਨੂੰ ਵੱਢ ਦੀਂ, ਤੇ ਪਰਸੋਂ ਵੱਢ ਕੇ ਉਹ ਸਾਡੇ ਵਾਲਾ ਵੱਢੀ ਜਾਂਦਾ, ਇੱਥੋਂ ਤਾਂ ਲੈ ਗਿਆ ਵੱਢ ਕੇ। ਤੇ ਸਾਡੇ ਵਾਲੇ ਦੀ ਕੋਠੀ ਤੇ ਉਹ ਬੈਠਾ ਬੱਚਾ ਜਿਹਾ, ਵਿਖਾਵਾਂ, ਇਹ ਆ ਬੈਠਾ ਨਿੱਕਾ ਇਹ। ਚਲੋ ਇਹ ਸੀ ਤਾਂ ਰੋਕਣੇ, ਉਡਾ ਕੇ ਵੇਖਣੇ ਸੀਗੇ। ਚਲੋ ਉੱਡਦੇ ਤਾਂ ਚੰਗੇ ਹੀ ਆ, ਪਿਓ ਇਹਨਾਂ ਦਾ ਬਹੁਤ ਚੰਗਾ, ਬਾਈ ਜੱਸੇ ਕੋਲੋਂ ਆਏ ਆ ਇਹ। ਤੇ ਭਿੰਡੀਆਂ ਵਾਲਾ ਥਾਂ ਕਰ ਦਈਏ ਤਿਆਰ। ਲਓ ਬਈ ਮਿੱਤਰੋ, ਅੱਜ ਸਬਜ਼ੀ ਨੂੰ ਪਾਣੀ ਬਾਲਟੀਆਂ ਨਾਲ ਲਾਉਣ ਲੱਗੇ ਆ, ਕਿਉਂਕਿ ਲਾਈਟ ਜਨਰੇਟਰ ਚਲਾਇਆ ਇੱਥੇ ਭਾਵੇਂ ਅੱਧਾ ਦਿਨ ਲੱਗ ਜਾਏ ਇਸ ਤੋਂ ਬਾਅਦ, ਤੇ ਸਬਜ਼ੀ ਸਾਰੀ ਲਾਜ਼ਮੀ ਭਰਨੀ ਆ। ਗੰਢਿਆਂ ਨੂੰ ਪਾਉਣ ਲੱਗੇ ਪਏ ਆ। ਗੰਢੇ ਹੈ ਤਾਂ ਚਟਨੀ ਵਾਲੇ ਹੋਣਗੇ, ਪਰ ਜੇ ਹੁਣ ਪਾਣੀ ਲੱਗ ਗਿਆ ਤਾਂ ਚੱਲ ਮਾੜਾ ਜਿਹਾ ਬਾਲਟੀਆਂ ਨਾਲ ਭਰਨ ਲੱਗੇ ਪਏ ਆ, ਭਰ ਦਿਆਂ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਜੰਗ ਫੋਰਸ ਉਹ ਤਾਇਆ ਉੱਧਰ ਲੱਗਿਆ ਪਿਆ ਬੀ ਬੂ ਜੇ ਉਹ ਕਰਨ। ਲਓ ਜੀ ਬਾਈ, ਕਬੂਤਰ ਪਾਏ ਸੀਗੇ ਵੱਡੇ ਛਤਰੀਆਂ ਤੇ ਜਿਹੜੇ ਬੰਦ ਪਏ ਸੀ, ਤੇ ਇੱਕ ਉਹਨਾਂ ਚੋਂ ਗਿਆ ਉੱਡ। ਆਹ ਤਾਂ ਕਿਸੇ ਹੋਰ ਦਾ ਤੇ ਆਪਣਾ ਫਿਰਦਾ ਇੱਥੇ ਇੱਕ ਉੱਡਿਆ। ਚਲੋ ਆਪਾਂ ਵੇਖ ਕੇ ਆਉਂਦੇ ਹਾਂ ਪਾਣੀ। ਤੇ ਇੱਕ ਕੁੱਤੀ ਤੇ ਦਵਾਈ ਲਾਈ ਸੀ ਤੇ ਪਤਾ ਨਹੀਂ ਕੀ ਚੱਕਰ ਏ, ਮੂੰਹ ਚੋਂ ਝੱਗ ਸਿੱਟੀ ਜਾਂਦੀ, ਸਾਲਾ ਹੋਰ ਹੀ ਸਿਆਪਾ ਪੈ ਗਿਆ।
ਤੇ ਇੱਕ ਤਾਂ ਬੈਠਾ, ਇੱਕ ਬੱਚਾ ਕਬੂਤਰ ਗਿਆ ਉੱਡ ਆਪਣਾ। ਉਹ ਹੁਣ ਪਾਣੀ ਵੀ ਛੱਡਿਆ ਤੇ ਉਹ ਬਾਈ ਜਾਂਦਾ, ਆ ਜਾਂਦਾ, ਆ ਜਾਂਦਾ ਹਰੀ ਪੱਗ ਵਾਲਾ। ਹੋ ਜਾਂਦਾ ਤੇ ਆ ਭੜਕਾਈ ਜਾਂਦਾ ਜੀ। ਆ ਜਾਂਦਾ। ਆ ਬੈਠਾ ਨਿੰਮ 'ਚ, ਨਵਾਂ ਕੱਢਿਆ ਸੀ। ਉਡਾਈ ਜਾਂਦੇ, ਜੇ ਉੱਡ ਗਿਆ ਤਾਂ ਛਤਰੀ ਮੇਰੇ ਹੱਥ 'ਚ। ਵੀਹਣਿਆ ਜੇ ਉੱਡ ਖੜਾ ਤਾਂ, ਨਾ ਉੱਡਿਆ ਤਾਂ ਫਿਰ ਆਪੇ ਆ ਜੂਗਾ ਧੱਕੇ ਖਾ ਕੇ। ਬਹਿੰਦਾ ਬਹਿੰਦਾ ਜਮਾਂ ਡਿੱਗਿਆ। ਬਾਈ ਜੀ, ਆ ਛੱਡਿਆ ਪਿਆ ਪਾਣੀ। ਤਾਇਆ ਗੂਗਾ ਹੋ ਫਿਰਦਾ, ਜਵਾਕ ਉਹ ਖੜੇ। ਇਹ ਆ ਬੈਠਾ ਕਬੂਤਰ ਆਪਣਾ। ਤੇ ਪਾਣੀ ਧਾਣੀ ਲਾ ਕੇ ਆ ਪੈਪ ਛੱਡੀ ਹੈ, ਜਨਰੇਟਰ ਚੱਲੀ ਜਾਂਦਾ, ਜਦੋਂ ਲਾਈਟ ਆ ਗਈ ਉਦੋਂ ਫਿਰ ਛੱਡ ਦਿਆਂਗੇ। ਤੇ ਕਬੂਤਰ ਇੱਕ ਆ ਬੱਧਾ ਪਿਆ, ਜੇ ਨਾ ਖੁੱਲਿਆ ਤਾਂ ਇੱਕ ਉਹ ਬੈਠਾ। ਲਾਈਟ ਗਈ ਆ, ਹੁਣ ਰਾਤ ਨੂੰ ਆ ਸਾਰਾ ਭਰ ਦਿਆਂਗੇ, ਉੱਥੋਂ ਤੀਕਰ ਮੋਟਰ ਚੱਲੀ ਜਾਊਗੀ। ਚਲਾਤੀ ਆ ਇੱਧਰ ਤੇ ਆਪਾਂ ਵੀ ਨਹਾ ਧੋ ਲਏ ਆ। ਛਤਰੀਆਂ ਲੱਗੀਆਂ ਪਈਆਂ, ਬੱਚੇ ਬੈਠੇ ਆ ਤੇ ਉਹ ਰਾਜੇ ਦੇ ਕਬੂਤਰ ਫਿਰਦੇ ਆ। ਆ ਵੀ ਰਨ ਤੇ ਉਹ ਮੁੜੀ ਜਾਂਦਾ ਤੇ ਆਪਣਾ ਉਹ ਬੈਠਾ, ਇਹ ਆ ਬੈਠਾ ਨਿੰਮ 'ਚ। ਹੁਣ ਤਾਂ ਇਹਨੇ ਕਾਹਦਾ ਆਉਣਾ, ਤੜਕੇ ਆਊ, ਜੇ ਹੁਣ ਆਏ ਤਾਂ ਬਾਹਲੀ ਵਧੀਆ ਗੱਲ ਆ। ਤੇ ਕੱਲ੍ਹ ਨੂੰ ਮੇਰੀ ਤਰੀਕ ਵੀ ਆ, ਮੈਂ ਤਰੀਕ ਤੇ ਵੀ ਜਾਣਾ ਤੇ ਆ ਬਸ ਲੱਗ ਜੂਗਾ। ਤੇ ਲੱਗ ਕੇ ਪਾਣੀ ਛੱਡੀ ਰੱਖਦੇ ਆ ਸਾਰਾ, ਰਾਤ ਨੂੰ ਚੱਲੀ ਜਾਊਗੀ ਤੇ ਮੰਨ ਕੇ ਚੱਲੋ 2-3 ਘੰਟਿਆਂ ਭਰ ਦੂਗੀ ਸਾਰਾ। ਤੇ ਲਾ ਤੀਆਂ ਵੱਲਾਂ ਵੁੱਲਾਂ ਆਈਆਂ, ਜਿਹੜਾ ਕੁਛ ਲੱਗਣਾ ਸੀ, ਇੰਨਾ ਕੁ ਥਾਂ ਰੱਖਿਆ ਸੀਗਾ। ਬਾਕੀ ਇਹ ਗੰਢੇ ਗੁੰਡੇ ਪੱਟ ਕੇ, ਲਸਣ ਲੁਸਣ ਜੋ ਮਾੜੀ ਮੋਟ ਹੈਗੀ ਆ ਤੇ ਪੱਟ ਕੇ ਤੇ ਇੱਥੇ ਹੋਰ ਸਬਜ਼ੀ ਲਾ ਦਿਆਂਗੇ ਮੁੜ ਕੇ। ਲਓ ਬਾਈ ਜੀ, ਕਬੂਤਰ ਤਾਂ ਨਹੀਂ ਆਪਣਾ ਆਇਆ ਤੇ ਚੱਲ ਡੋਰ ਲਾਈ ਪਈ ਊਂ ਤੇ ਆ ਪਾਣੀ ਛੱਡਿਆ ਪਿਆ ਮੋਟਰ, ਇਹਨੂੰ ਛੱਡਤਾ ਲਸਣ ਨੂੰ, ਇੱਧਰ ਗੰਢੇ ਲੱਗ ਗਏ ਆ ਸਾਰੇ। ਤੇ ਉਦੋਂ ਬਾਅਦ ਉਹ ਸ਼ੱਕਰਕੰਜੀ ਵਗੈਰਾ ਉੱਧਰ ਭਿੰਡੀਆਂ ਭੁੰਡੀਆਂ ਨੂੰ ਖਾਲੀ ਪਾਤੀ ਆ, ਖਾਲੀ ਵੇਚ ਲੈ ਜਾਂਗੇ ਤੇ ਰਾਤ ਨੂੰ ਜਿੰਨਾ ਚਿਰ ਵੀ ਚੱਲੀ, 2 ਘੰਟੇ, 3 ਘੰਟੇ ਤੇ ਚਲਾ ਕੇ ਲਾ ਕੇ ਕੰਮ ਨਿਬੇੜਦੇ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਡੋਰ ਵਾਲਾ ਕਬੂਤਰ ਉੱਤੇ ਬੰਨ੍ਹਿਆ ਵਾ ਤੇ ਇੱਧਰ ਸ਼ੇਰ ਬੱਗੇ ਵੇਖ ਲਓ ਕੀ ਕਿੱਦਾਂ ਕਰੀ ਜਾਂਦੇ। ਇੱਕ ਆ ਖੜਾ, ਇਹਦੇ ਮਾਦਾ ਨਿਕਲੀ ਵੀ ਐ, ਥੌਲਾ ਪਾ ਕੇ ਲਿਆਂਦਾ ਤੇ ਉਹ ਆਪਦੇ ਪੰਗੇ ਲਈ ਜਾਂਦਾ।